ਤਰ ਅੱਜ ਇਹ ਜਿਹੜਾ ਐਕਸੀਡੈਂਟ ਹੋਇਆ ਇਹ ਕਿੱਥੇ ਹੋਇਆ ਤੇ ਕਿਵੇਂ ਹੋਇਆ ਇਹ ਸਾਨੂੰ ਕਰੀਬ 8:30 ਹੋਏ ਤੇ ਕਰੀਬ ਜਿਹੜੀ ਸਾਨੂੰ ਕੰਟਰੋਲ ਰੂਮ ਤੋਂ ਖਬਰ ਮਿਲੀ ਸੀ ਕਿ ਇਹ ਓਜਲਾ ਬਾਈਪਾਸ ਤੇ ਇੱਕ ਐਕਸੀਡੈਂਟ ਹੋਇਆ ਤੇ ਇੱਥੇ ਆ ਕੇ ਮੌਕੇ ਤੇ ਆ ਕੇ ਦੇਖਿਆ ਉਸੇ ਟਾਈਮ ਤੇ ਇੱਕ ਟਰੱਕ ਜਿਹੜਾ ਉਹ ਝੋਨੇ ਵਾਲੀ ਟਰਾਲੀ ਨਾਲ ਵੱਜ ਕੇ ਪਲਟ ਗਿਆ ਸੀ ਤੇ ਮੌਕੇ ਤੇ ਕੋਈ ਜਾਨੀ ਨੁਕਸਾਨ ਦੇ ਨਾਲ ਨਹੀਂ ਖਾਸ ਹੋਇਆ ਮਾਮੂਲੀ ਜੀ ਸੱਟਾਂ ਲੱਗੀਆਂ ਸੀ ਤੇ ਉਹ ਇਹਨਾਂ ਨੂੰ ਸਿਵਲ ਹਸਪੀਟਲੋਂ ਇਹਨਾਂ ਨੂੰ ਟ੍ਰੀਟਮੈਂਟ ਇੰਦਾ ਕਰਾ ਦਿੱਤਾ ਤੇ ਹੁਣ ਦੋਨੇ ਧਿਰਾਂ ਨੂੰ ਬੁਲਾਇਆ ਆ। ਥਾਣੇ ਦੇ ਆਈਓ ਬੁਲਾ ਕੇ ਹਵਾਲੇ ਕੀਤਾ ਆ। ਦੋਨੇ ਧਿਰ ਇੱਥੇ ਆ ਚੁੱਕੀਆਂ ਆ ਤੇ ਉਹਨਾਂ ਦਾ ਜਿੱਦਾਂ ਵੀ ਹੁਣ ਅੱਗੇ ਹੁੰਦਾ ਹੈ ਕਾਰਵਾਈ ਉਹਨਾਂ ਦਾ ਕਰ ਕਰਕੇ ਤੇ ਰੋਡ ਜਿਹੜਾ ਆ ਇਹ ਆਪਾਂ ਹਾਈਡਰਾ ਬੁਲਾ ਲਿਆ ਸਾਈਡਵੇ ਵਾਲੇ ਨੈਸ਼ਨਲ ਹਾਈਵੇ ਨੂੰ ਤੇ ਬੁਲਾ ਕੇ ਤੇ ਰੋਡ ਜਿਹੜਾ ਇਹ ਜਲਦੀ ਚਲਾਇਆ ਜਾਏਗਾ। ਇੱਥੋਂ ਜਿਹੜਾ ਇਹ ਸਮਾਨ ਆ ਇੱਥੇ ਜਿਹੜਾ ਇਹਦਾ ਡਿੱਗਿਆ ਆ ਇਹਨੂੰ ਹਟਾ ਕੇ ਹਾਈਡਰੇ ਨਾਲ ਟਰਾਲਾ ਜਿਹੜਾ ਇਹਦਾ ਸਹੀ ਕਰਵਾ ਕੇ ਉੱਠਾ ਸਾਈਡ ਤੇ ਕਰਵਾ ਦਿੱਤਾ ਜਾਏਗਾ। ਤੇ ਰੋਡ ਜਿਹੜਾ ਥੋੜੇ ਦੇਰ ਤੱਕ ਇਹ ਚਾਲੂ ਕਰਵਾ ਦਿੱਤਾ ਜਾਏਗਾ ਸਰ ਕਿੰਨੇ ਕ ਵਜੇ ਨਾਲ ਲਗਭਗ ਹੋਇਆ ਏ ਇਹ ਕਰੀਬ ਸਵੇਰੇ 6:00 ਵਜੇ ਦੇ ਕਰੀਬ ਕਹਿ ਰਹੇ ਵੀ 6:00 ਵਜੇ ਦੇ ਲਗਭਗ ਹੋਇਆ ਏ ਸਰ ਇੱਕੋ ਜਿੱਤਰਾ ਕਿ ਇਹ ਵਨਵੇ ਰੋਡ ਹੈ ਤੇ ਇੱਕੋ ਰੂਟ ਤੇ ਚੱਲਦੇ ਪਈ ਦੋਵੇਂ ਹਾਂ ਸੇਮ ਹੀ ਹੈ ਆ ਰਹੇ ਪਠਾਨਕੋਟ ਵੱਲ ਸਾਈਡ ਤੋਂ ਆ ਰਹੇ ਤੇ ਅੱਗੇ ਅੰਬਰਸਲਵਾਰ ਨੂੰ ਜਾ ਰਹੇ ਹੇ ਮਟਾਲੇ ਸ਼ਹਿਰ ਜਾ ਰਹੇ ਅੱਛਾ ਦੋਨੇ ਇੱਕੋ ਸਾਈਡ ਨੂੰ ਜਾ ਰਹੇ ਇੱਕੋ ਸਾਈਡ ਤੋਂ ਆ ਰਹੇ ਤੇ ਇਹ ਕਿਸ ਤਰ੍ਹਾਂ ਮਤਲਬ ਇੱਕ ਦੂਜੇ ਨਾਲ ਇਹ ਜਿਹੜਾ ਜਿਹੜੀ ਝੋਨੇ ਵਾਲੀ ਟਰਾਲੀ ਅੱਗੇ ਜਾ ਰਹੀ ਸੀ ਉਹਨਦੇ ਕਹਿਣ ਮੁਤਾਬਿਕ ਵੀ ਜਿਹੜਾ ਪਿਛੋਂ ਜਿਹੜਾ ਟਿਪਰ ਵਾਲਾ ਆਇਆ ਉਹਨੇ ਪਿਛੋਂ ਉਹਨਾਂ ਨੂੰ ਹਿੱਟ ਕੀਤਾ ਆ ਤੇ ਜਿਹਦੇ ਕਰਕੇ ਦੋਨੇ ਜਿਹੜੇ ਰੋਡ ਦੇ ਵਿੱਚ ਕਾਰ ਪਲਟ ਗਏ ਨੇ ਠੀਕ ਆ ਤੇ ਸਰ ਹੁਣ ਬੰਦੀ ਕਾਰਵਾਈ ਮੌਕੇ ਤੇ ਬੰਦੀ ਕਾਰਵਾਈ ਹੈ ਥਾਣਾ ਤਿਬੜ ਤੋਂ ਆਈਓ ਆਏ ਨੇ ਉਹਨਾਂ ਦੇ ਹਵਾਲੇ ਕੀਤਾ ਆ ਤੇ ਉਹ ਅੱਗੇ ਕਾਰਵਾਈ ਕਰ ਰਹੇ ਆ ਜਿੱਦਾਂ ਵੀ ਹੁੰਦਾ ਹੁੰਦਾ ਆ ਅੱਗੇ ਕਾਰਵਾਈ ਕਰਕੇ ਅਮਲ ਚ ਲਿਆਂਦੀ ਜਾਏਗੀ ਜਾਨੀ ਨੁਕਸਾਨ ਕੋਈ ਨਹੀਂ ਜਾਨੀ ਨੁਕਸਾਨ ਕਿਸੇ ਦਾ ਕੋਈ ਨਹੀਂ ਹੋਇਆ ਤੇ ਸੱਟਾਂ ਜਿਆਦਾ ਕਿਤੇ ਲੱਗੀਆਂ ਨੇ ਸੱਟਾਂ ਦੋਨੋਂ ਧਿਰਾਂ ਦੇ ਨੋਰਮਲ ਹੀ ਕੋਈ ਜਿਆਦਾ ਸੱਟਾਂ ਨਹੀਂ ਲੱਗੀਆਂ ਜਿਆਦਾ ਸੱਟਾਂ ਨਹੀਂ ਲੱਗੀਆਂ ਬਸ ਬਚਾਈ ਰਿਹਾ ਆ ਬਚਾਈ ਰਿਹਾ ਬਸ ਐ ਵੀ ਰੋਡ ਬਲੌਕ ਹੈ ਜਲਦੀ ਖੋਲ੍ਹ ਦਿੱਤਾ ਜਾਏਗਾ ਠੀਕ ਹੈ